ਆ ਮੇਰੀ ਵੀਡੀਓ ਭਗਵੰਤ ਮਾਨ ਤੱਕ ਡਾਇਰੈਕਟ ਜਾਣੀ ਚਾਹੀਦੀ ਆ। ਪੰਜਾਬ ਦੇ ਵਿੱਚ ਤੇ ਕਈ ਘਰ ਨਸ਼ਿਆਂ ਵਾਲਿਆਂ ਦੇ ਢਾਹ ਤੇ, ਪਰ ਇੱਕ ਘਰ ਬਣਾਉਣ ਵਾਸਤੇ ਮੈਂ ਕਹੂੰਗਾ, ਇੱਕ ਜ਼ਿੰਦਗੀ ਬਣਾਉਣ ਵਾਸਤੇ ਮੈਂ ਕਹੂੰਗਾ। ਆ ਉੱਤੇ ਤਸਵੀਰ ਵੇਖ ਲਓ ਬਾਈ, ਕਿਹੜਾ ਕਿਹੜਾ ਜਿਹੜਾ ਵੀਰ ਆ ਨੰਗਲ ਲੁਬਾਣੇ ਪਿੰਡ ਨੂੰ ਜਾਣਦਾ ਜਾਂ ਬਾਹਰ ਰਹਿੰਦਾ ਜਾਂ ਇੰਡੀਆ ਰਹਿੰਦਾ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਸਪੋਰਟ ਕਰਨੀ ਹੋਏ ਤੇ ਇਸ ਜ਼ਬਾਨ ਤੋਂ ਕੁਝ ਨਾ ਕੁਝ ਬੋਲ ਲਈਦਾ ਹੋਈਦਾ ਵਾ, ਕੁਝ ਨਾ ਕੁਝ ਕਰ ਲਈਦਾ। ਜੇ ਮੈਨੂੰ ਨਹੀਂ ਭਗਵੰਤ ਮਾਨ ਜਾਣਦਾ ਜਾਂ ਉਹਦੇ ਪਾਰਟੀ ਦੇ ਮੈਂਬਰ, ਕੋਈ ਨਾ ਕੋਈ ਤਾਂ ਹੋਊਗਾ ਜਿਹੜਾ ਮੇਰੀ ਇਹ ਆਵਾਜ਼ ਉਹਦੇ ਤੱਕ ਪਹੁੰਚਾਊਗਾ। ਲੰਗ ਨੰਗਲ ਲੁਬਾਣੇ ਦਾ ਇੱਕ ਮੁੰਡਾ ਨੌਜਵਾਨ ਵੇਟ ਲਿਫਟਰ ਆ ਪੂਰਾ, ਮੈਂ ਕਹਿੰਦਾ ਪਲੇਟਾਂ ਚੁੱਕ ਕੇ ਭੰਗੜਾ ਪਾਉਂਦਾ ਪੂਰੀਆਂ, ਉਹ ਬੈਠਕਾਂ ਮਾਰਦਾ ਪੂਰੇ, ਡੰਡ ਮਾਰਦਾ ਪੂਰੀ, ਉਹ ਬੈਂਚ ਪ੍ਰੈਸ ਲਾਉਂਦਾ ਜਾਂ ਪੂਰਾ ਉਹ ਭਾਰ ਵੇਟ ਲਿਫਟਰ ਜਿਹੜਾ ਭਾਰ ਚੁੱਕਦੇ ਆ, ਤੁਸੀਂ ਫੋਟੋਆਂ 'ਚ ਵੀ ਦੇਖ ਲਿਓ। ਇਸ ਮੁੰਡੇ ਨੇ ਆ ਏਸ਼ੀਅਨ ਖੇਡਾਂ ਦੇ ਵਿੱਚ ਆਸਟ੍ਰੇਲੀਆ ਗਿਆ, ਗੋਰਿਆਂ ਨੂੰ ਪੜ੍ਹਨੇ ਪਾਤਾ। ਜਿੰਨੇ ਵੀ ਉੱਥੇ ਲੋਕ ਆਏ ਸਾਰੇ ਹੈਰਾਨ ਕਰਤੇ, ਗੋਰਿਆਂ ਨੂੰ ਲੋਹੇ ਦੇ ਚਣੇ ਚਬਾਤੇ। ਲੈ ਵੀ ਕੁਲਵਿੰਦਰ ਫਰਾਂਸ ਵੀਰ, ਤੂੰ ਵੀ ਕਰ ਸ਼ੇਅਰ ਤੇ ਜਿੰਨੇ ਤੇਰੇ ਨੰਗਲ ਲੁਬਾਣੇ ਦੇ ਬਾਹਰ ਅਮਰੀਕਾ, ਕੈਨੇਡਾ, ਇਟਲੀ ਕਿਤੇ ਵੀ ਸਿਟੀਜ਼ਨਸ਼ਿਪ ਆ ਨਾ, ਯੂਰਪ ਵਿੱਚ ਜਾਂ ਕਿਤੇ ਵੀ ਕਿਤੇ ਵੀ ਰਹਿੰਦੇ ਆ, ਆ ਸਾਰਿਆਂ ਨੂੰ ਚਾਹੀਦਾ ਵੀ ਇਸ ਵੀਰ ਵਾਸਤੇ ਸਪੋਰਟ ਕਰਨ ਤੇ ਭਗਵੰਤ ਮਾਨ ਨੂੰ ਕਹਿਣ ਵੀ ਬਾਈ ਵੋਟਾਂ ਵੀ ਪਾਈਆਂ, ਇਸ ਸਮੇਂ ਦਾ ਤੂੰ ਆਪਣੇ ਰਾਜਾ ਵੀ ਆ ਪੰਜਾਬ ਦਾ, ਇਸ ਸਰਬ ਵੀਰ ਨੂੰ ਕੋਈ ਨਾ ਕੋਈ ਚੰਗੀ ਨੌਕਰੀ ਦੇ। ਨੌਕਰੀ ਮਿਲੂਗੀ ਤੇ ਹੋਰਨਾਂ 'ਤੇ ਵੀ ਚੰਗਾ ਅਸਰ ਪਊਗਾ, ਅੱਗੇ ਉਹ ਦਸਾਂ ਹੋਰ ਖਿਡਾਰੀਆਂ ਨੂੰ ਪੈਦਾ ਕਰੂ ਪੰਜਾਬ ਦੇ ਵਿੱਚ, ਕਿ ਨਸ਼ਿਆਂ ਵਾਲੇ ਨਸ਼ਿਆਂ ਨੂੰ ਪੈਦਾ ਕਰਨਾ। ਇਸ ਸਰਬ ਰੰਧਾਵੇ ਵੀਰ ਨੇ ਵੇਟ ਲਿਫਟਿੰਗ ਦੇ ਵਿੱਚ ਦੋ ਸੋਨੇ ਦੇ ਤਮਗੇ ਜਿੱਤੇ ਆ ਤੇ ਇੱਕ ਪਿੱਤਲ ਦਾ। ਬੜੀ ਵੱਡੀ ਗੱਲ ਆ ਕਿ ਇੰਨਾ ਭਾਰ ਚੱਕਿਆ, ਇੰਨੀ ਮਿਹਨਤ ਕੀਤੀ ਤੇ ਉਹ ਇੰਟਰਵਿਊ ਵੀ ਵੀਰ ਕਰ ਰਿਹਾ ਕਿ ਭਗਵੰਤ ਮਾਨ ਤੱਕ ਆਵਾਜ਼ ਪਹੁੰਚਾਇਓ। ਕੀ ਗੱਲ, ਅਸੀਂ ਐਨ ਆਰ ਆਈ ਆ, ਸਾਡੀ ਆਵਾਜ਼ ਉੱਥੇ ਤੱਕ ਪਹੁੰਚਣੀ ਚਾਹੀਦੀ ਆ। ਚੰਗੇ ਕੰਮ ਬੜੇ ਪੰਜਾਬ 'ਚ ਹੋਣ ਡੇ ਆ। ਆਹ ਵੀ ਇੱਕ ਬਹੁਤ ਵਧੀਆ ਗੱਲ ਆ ਵੀ ਕਿਸੇ ਘਰ ਦਾ ਦੀਵਾ ਚੱਲ ਪਊ। ਉਹ ਉਹ ਕਦੇ ਕਹਿੰਦੇ ਹੁੰਦੇ ਆ ਕੋਈ ਵੱਡੇ ਹਸਨਪੁਰੇ ਨਹੀਂ ਮੈਚ ਖੇਡਣ ਗਿਆ ਜਾਂ ਸਾਡੇ ਪਿੰਡ ਨਹੀਂ ਮੈਚ ਖੇਡਣ ਗਿਆ ਜਾਂ ਨਠਵਾਲੀ ਚੂਹੇ ਵਾਲ ਕਿਤੇ ਹੋਰ ਨਹੀਂ ਉਹ ਮੈਚ ਖੇਡਣ ਗਿਆ ਭਾਰ ਚੱਕਣ ਦਾ, ਆਸਟ੍ਰੇਲੀਆ ਵਿੱਚ ਗਿਆ। ਉਸ ਮੁੰਡੇ ਦੀ ਇਹ ਵੀ ਬਹਾਦਰੀ ਆ ਵੀ ਉੱਥੇ ਜਿੱਤਣ ਤੋਂ ਬਾਅਦ ਉਹਨੂੰ ਲੱਖਾਂ ਬੰਦਿਆਂ ਨੇ ਕਿਹਾ ਵੀ ਹੁਣ ਤੂੰ ਰਹਿ ਇੱਥੇ ਰਹਿ ਜਾ, ਤੇਰਾ ਉੱਥੇ ਬਣਨਾ ਕੁਝ ਨਹੀਂ ਪੰਜਾਬ ਦੇ ਵਿੱਚ, ਇੱਥੇ ਚੁੱਪ ਕਰਕੇ ਡਾਲਰ ਛਾਪ। ਬਾਕੀ ਇਹ ਜਿਹੜੀ ਵੀਡੀਓ ਮੈਂ ਪਾ ਰਿਹਾ, ਮੇਰੇ ਕਿਸੇ ਭਰਾ ਨੇ ਗਲਫ ਤੋਂ ਫੋਟੋਆਂ ਭੇਜੀਆਂ ਤੇ ਕੱਲਾ ਨੰਗਲ ਲੁਬਾਣਾ ਬਾਹਰ ਦੇ ਵਿਦੇਸ਼ਾਂ ਵਿੱਚ ਨਹੀਂ ਆ, ਪਿੰਡ ਵਿੱਚ ਇੱਕ ਇਹਨਾਂ ਦਾ ਗਰੀਨ ਗਰੁੱਪ ਆ ਜਿਹੜਾ ਪਿੰਡ ਦੀਆਂ ਬੜੀ ਵਧੀਆ ਕੰਮ ਕਰਨ ਡਿਆ। ਤੇ ਕਰਿਓ ਸ਼ੇਅਰ ਮੇਰਾ ਵੀਰ, ਕਿਸੇ ਭਰਾ ਦਾ ਭਲਾ ਹੋ ਜੇ, ਕਿਸੇ ਦਾ ਘਰ ਚੱਲ ਪਏ। ਭਗਵੰਤ ਮਾਨ ਸਿਆਂ ਖਿੱਚਦੇ ਕੰਮ ਨੂੰ ਆ ਵੀ ਬੜੀ ਆਸ ਆ ਕਿ ਚਲੋ ਕੁਛ ਨਾ ਕੁਛ ਇਸ ਵੀਰ ਵਾਸਤੇ ਬੋਲਿਆ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਇਹ ਵੀਡੀਓ ਪਹੁੰਚੂਗੀ ਸਹੀ ਉਹਦੇ ਤੱਕ। ਤੇ ਪੇਜਾਂ ਵਾਲਿਆਂ ਨੂੰ ਵੀ ਬੇਨਤੀ ਆ ਕਿ ਇੱਕ ਖਿਡਾਰੀ ਦਾ, ਇੱਕ ਚੰਗੇ ਬੰਦੇ ਦਾ ਜ਼ਰੂਰ ਸਪੋਰਟ ਕਰੋਗੇ ਜਿਹੜਾ ਆਪਣੇ ਪੰਜਾਬ ਵਾਸਤੇ ਤਮਗੇ ਲੈ ਕੇ ਆਇਆ। ਕਿਤੇ ਨਾ ਕਿਤੇ ਜਦੋਂ ਸਿੰਘ ਨਾਮ ਬੋਲਿਆ ਹੋਊਗਾ, ਰੰਧਾਵਾ ਨਾਮ ਬੋਲਿਆ ਹੋਊਗਾ, ਸਿੰਘ ਰੰਧਾਵਾ ਗੁੱਡਮੈਨ, ਤੇ ਗੋਰਿਆਂ ਨੂੰ ਵੀ ਪਤਾ ਲੱਗਾ ਹੋਊਗਾ ਪੰਜਾਬ ਦੀ ਧਰਤੀ ਤੋਂ ਉੱਥੋਂ ਆਇਆ ਜਿੱਥੋਂ ਦੇ ਸੂਰਬੀਰ ਯੋਧੇ ਤੇ ਜਿੱਥੋਂ ਦੇ ਭਲਵਾਨ ਤੇ ਜਿੱਥੋਂ ਦੇ ਪੂਰੇ ਕੰਮ ਚੱਕਵੇਂ ਆ। ਪਹਿਲਾਂ ਪੜ੍ਹਾਈ ਲਿਖਾਈ 'ਚ ਗਏ ਆ ਲੋਕ ਉੱਥੇ ਤੇ ਹੁਣ ਭਲਵਾਨੀ 'ਚ ਗਏ ਆ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਬਣ ਜਾਓ ਸ਼ੇਰ, ਲਿਆ ਦਿਓ ਨੇਰ ਤੇ ਬੱਲੇ ਬੱਲੇ ਕਰਾ ਦਿਓ, ਖਿੱਚ ਕੇ ਨੇਰੀਆਂ ਲਿਆ ਦਿਓ।